ਅੱਜ ਗੱਲ ਕਰਦੇ ਹਾਂ 29 ਜੂਨ ਨੂੰ ਰਾਤ ਵੇਲੇ ਅਤੇ 30 ਦੀ ਸਵੇਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਪੰਜਾਬ ਦਾ ਮੌਸਮ ਤਕਰੀਬਨ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਇੱਕ ਹਿੱਸੇ ਦੇ ਵਿੱਚ ਲਗਾਤਾਰ ਹਰ ਰੋਜ਼ ਵਧੀਆ ਮੀਂਹ ਪੈ ਰਹੇ ਹਨ, ਇੱਕ ਹਿੱਸਾ ਅਜੇ ਵੀ ਪਹਿਲੇ ਮੀਂਹਾਂ ਦੀ ਉਡੀਕ ਵਿੱਚ ਹੈ। ਜਿਨ੍ਹਾਂ ਵਿੱਚ ਹਰ ਰੋਜ਼ ਮੀਂਹ ਪੈ ਰਹੇ ਹਨ, ਉਹਨਾਂ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਕੁਝ ਕੁ ਇਲਾਕੇ ਹਨ, ਅਨੰਦਪੁਰ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ, ਨਾਭਾ, ਰਾਜਪੁਰਾ, ਡੇਰਾਬੱਸੀ ਜਾਂ ਇਹਨਾਂ ਦੇ ਨਾਲ ਲੱਗਦੇ ਇਲਾਕੇ ਮਲੇਰਕੋਟਲੇ ਦੇ, ਕੁਝ ਕੁ ਇਲਾਕੇ ਸੰਗਰੂਰ ਦੇ। ਇਹਨਾਂ ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਵਧੀਆ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਜਾ ਰਹੀਆਂ ਨੇ ਤੇ ਲੁਧਿਆਣੇ ਦੇ ਵੀ ਕਈ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ। ਉਹਨਾਂ ਖੇਤਰਾਂ ਦੇ ਵਿੱਚ ਅੱਜ ਵੀ ਵਧੀਆ ਤਕੜੀਆਂ ਮੀਂਹ ਦੀਆਂ ਝੱਟਾਂ ਲੱਗੀਆਂ। ਕੁਝ ਕੁ ਖੇਤਰ ਅਜੇ ਵੀ ਪਹਿਲੇ ਮੀਂਹ ਦੀ ਉਡੀਕ ਵਿੱਚ ਹਨ। ਦੱਖਣੀ ਲੁਧਿਆਣਾ, ਨਾਲ ਲੱਗਦੇ ਇਲਾਕੇ ਸੰਗਰੂਰ ਦੇ, ਕੁਝ ਕੁ ਮਾਨਸੇ ਦੇ, ਕੁਝ ਕੁ ਬਰਨਾਲੇ ਦੇ, ਕੁਝ ਕੁ ਇਲਾਕੇ ਬਠਿੰਡੇ ਦੇ ਤੇ ਕੁਝ ਕੁ ਇਲਾਕੇ ਜਲੰਧਰ ਜ਼ਿਲ੍ਹੇ ਦੇ ਵਿੱਚ ਵੀ ਜਾਂ ਥੋੜ੍ਹੇ ਬਹੁਤੇ ਇਲਾਕੇ ਕਪੂਰਥਲੇ ਦੇ। ਇਹਨਾਂ ਵਿੱਚ ਅਜੇ ਵੀ ਪਹਿਲੇ ਵਧੀਆ ਮੀਂਹ ਦੀ ਉਡੀਕ ਕੀਤੀ ਜਾ ਰਹੀ ਹੈ। ਅੱਜ ਰਾਤ ਵੇਲੇ ਮੌਸਮ ਉਸੇ ਤਰ੍ਹਾਂ ਹੀ ਹੈ। ਕੁਝ ਕੁ ਇਲਾਕਿਆਂ ਦੇ ਵਿੱਚ ਦੁਪਹਿਰ ਤੋਂ ਬਾਅਦ ਫਿਰ ਬੱਦਲਵਾਈ ਬਣਨੀ ਸ਼ੁਰੂ ਹੋਈ ਹੈ। ਅਗਲੇ ਕੁਝ ਕੁ ਘੰਟਿਆਂ ਦੌਰਾਨ ਮਾਝੇ ਦੇ ਇਲਾਕੇ, ਚਾਹੇ ਗੁਰਦਾਸਪੁਰ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ ਦੇ ਇਲਾਕਿਆਂ ਦੇ ਵਿੱਚ ਮੀਂਹਾਂ ਦੀ ਸੰਭਾਵਨਾ ਹੈ। ਨਾਲ ਲੱਗਦੇ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਇਹਨਾਂ ਵਿੱਚ ਵੀ ਮੀਂਹ ਦੀ ਸੰਭਾਵਨਾ ਬਣੀ ਹੋਈ ਹੈ। ਦੂਸਰੀ ਤਰਫ ਪੁਆਧ ਖੇਤਰ ਦੇ ਵਿੱਚ ਅੱਜ ਦਿਨ ਵੇਲੇ ਵੀ ਵਧੀਆ ਮੀਂਹ ਪਿਆ, ਰਾਤ ਵੇਲੇ ਵੀ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਆਸ ਹੈ ਕਿ ਜਿਹੜੇ ਖੇਤਰਾਂ ਦੇ ਵਿੱਚ ਅਜੇ ਵੀ ਪਹਿਲੇ ਮੀਂਹ ਦੀ ਉਡੀਕ ਕੀਤੀ ਜਾ ਰਹੀ ਹੈ, ਉਹਨਾਂ ਦੇ ਵਿੱਚ 29 ਜਾਂ 30 ਤਰੀਕ ਦੇ ਵਿਚਕਾਰ ਵਧੀਆ ਮੀਂਹ ਪੈਂਦਾ ਹੋਇਆ ਦਿਖਾਈ ਦੇਵੇਗਾ। ਹਰਿਆਣਾ, ਰਾਜਸਥਾਨ ਦੇ ਵੀ ਕਈ ਹਿੱਸਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ। ਪਹਾੜਾਂ ਵਿੱਚ ਆਮ ਨਾਲੋਂ ਵੱਧ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ।